ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਆਪਾਂ ਆਏ ਹਾਂ ਜੀ ਗੁਰਦੁਆਰਾ ਛੱਲਾ ਸਾਹਿਬ ਮੋਹੀ, ਜਿਹੜਾ ਮੁੱਲਾਂਪੁਰ ਦੇ ਚਾਰ ਪੰਜ ਕਿਲੋਮੀਟਰ ਦੂਰੀ ਤੇ ਆ, ਜਿੱਥੇ ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਦੇ ਹ- ਉਂਗਲ ਦੇ ਵਿੱਚ ਗੁਲ ਸ਼ਤਰਾਨ ਪਾਇਆ ਹੋਇਆ ਸੀ। ਮਹਾਰਾਜ ਦਾ ਜਿਹੜਾ ਤੀਰ ਕਮਾਨ ਸੀ, ਉਹ ਨੌ ਟਾਂਕਾਂ ਦਾ ਸੀ। ਨੌ ਟਾਂਕ ਮਤਲਬ ਇੱਕ ਟਾਂਕ ਪੱਚੀ ਕਿਲੋ ਦੀ ਹੁੰਦੀ ਆ। ਨੌ ਟਾਂਕ ਦੋ ਕੁਇੰਟਲ ਪੱਚੀ ਕਿਲੋ ਭਾਰ ਦੇ ਨਾਲ ਗੁਰੂ ਗੋਬਿੰਦ ਸਿੰਘ ਖਿੱਚਦੇ ਸੀ, ਤਾਂ ਚੱਲਦਾ ਸੀ। ਤੇ ਜਿਹੜਾ ਗੁਰੂ ਗੋਬਿੰਦ ਸਿੰਘ ਜੀ ਨੇ ਚਮਕੌਰ ਦੀ ਗੜ੍ਹੀ 'ਚ ਬਹੁਤ ਤੀਰ ਚਲਾਏ, ਤੇ ਉਸ ਸਮੇਂ ਜਿਹੜਾ ਛੱਲਾ ਸੀ ਉਹ ਮਹਾਰਾਜ ਦੇ ਉਂਗਲ ਦੇ ਵਿੱਚ ਹੀ ਵੜ ਜਾਂਦਾ, ਧੁੱਸ ਜਾਂਦਾ, ਖੁੱਭ ਜਾਂਦਾ, ਤੇ ਉਹਨੂੰ ਗੁਲਸ਼ਤਰਾਨ ਕਹਿੰਦੇ ਸੀ। ਉਹ ਫਿਰ ਪਾਤਸ਼ਾਹ ਜਦੋਂ ਮਾਛੀ ਵਾਲੇ ਤੋਂ ਅੱਗੇ ਇੱਧਰ ਨੂੰ ਤੁਰੇ ਆਏ ਤੇ ਇੱਥੇ ਆ ਕੇ ਜਿਹੜਾ ਉਹ ਇੱਕ ਇੱਥੋਂ ਦਾ ਵਸਨੀਕ ਜਿਹੜਾ ਮੋਹੀ ਪਿੰਡ ਦਾ ਸੀ, ਉਹਨੇ ਉਹ ਪਾਤਸ਼ਾਹ ਦੇ ਉਂਗਲ ਤੋਂ ਉਤਾਰਤਾ ਸੀ, ਬਿਨਾਂ ਕਿਸੇ ਦਰਦ ਕੀਤੇ ਹੋਏ, ਕਿਸੇ ਹੋਰ ਦੁੱਖ ਤਕਲੀਫ ਤੋਂ। ਤੇ ਉਹ ਮਹਾਰਾਜ ਕੋਲੇ ਆਇਆ ਤੇ ਉਹਦੀ ਯਾਦ ਵਿੱਚ ਇਹ ਗੁਰਦੁਆਰਾ ਸਾਹਿਬ ਬਣਿਆ ਹੋਇਆ। ਗੁਰਦੁਆਰਾ ਛੱਲਾ ਸਾਹਿਬ ਪਾਤਸ਼ਾਹੀ ਦਸਵੀਂ ਪਿੰਡ ਮੋਹੀ। ਅਸਲ ਨਾਮ ਉਹ ਗੁਰਸ਼ਤਰਾਨ ਸੀ। ਛੱਲਾ ਜਿਹੜਾ ਇੱਕ ਅਸੀਂ ਮੁੰਦੀ ਛੱਲਾ ਹੁੰਦਾ, ਉਹ ਗੁਰਮਤਿ ਦੇ ਵਿੱਚ ਮਨਾਹੀ ਹੈ, ਪਰ ਇਹ ਗੁਲਸ਼ਤਰਾਨ ਸੀ। ਜਦੋਂ ਗੁਲਾਬੇ ਮਸੰਦ ਦੇ ਬਾਗ ਦੇ ਵਿੱਚ ਪਾਤਸ਼ਾਹ ਜਾਂਦੇ ਆ, ਉਦੋਂ ਦਾ ਜਿਹੜਾ ਨੌਕਰ ਸੀ ਉਹ ਇਹੀ ਦੇ ਕੇ ਗੁਲਾਬੇ ਮਸੰਦ ਕੋਲੇ ਗਿਆ ਸੀ ਵੀ ਇੱਕ ਜਿਹਦੀ ਤੁਸੀਂ ਦੱਸਦੇ ਹੁੰਦੇ ਸੀ ਇਹੋ ਜਿਹਾ ਚਿਹਰਾ ਮੋਹਰਾ, ਵੀ ਇਹੋ ਜਿਹੀ ਦਿੱਖ ਆ ਗੁਰੂ ਗੋਬਿੰਦ ਸਿੰਘ ਜਾਂ ਉਹਦੇ ਸਿੱਖ। ਉਹਨੇ ਇਹ ਵੀ ਦੱਸਿਆ ਚਮਕੌਰ ਸਾਹਿਬ ਲਈ ਮਹਾਰਾਜ ਅਨੰਦਪੁਰ ਸਾਹਿਬ ਕਿਲ੍ਹਾ ਛੱਡ ਕੇ ਆਏ ਨੇ ਤੇ ਇੱਧਰ ਨੂੰ ਆਉਣਗੇ, ਧਿਆਨ ਰੱਖੀ ਜੇ ਕੋਈ ਸਿੱਖ ਆਵੇ, ਕੋਈ ਤੁਹਾਨੂੰ ਇਹੋ ਜਿਹਾ ਦਿਸੇ। ਉਹਨੇ ਜਾ ਕੇ ਦੱਸਿਆ ਵੀ ਉਹਦੀ ਉਂਗਲ ਦੇ ਵਿੱਚ ਕੁਛ ਚਮਕ ਰਿਹਾ ਬਹੁਤ, ਤੇ ਉਹ ਜਾ ਕੇ ਦੇਖੋ। ਫਿਰ ਉਹ ਗੁਲਾਬਾ ਮਸੰਦ ਆਇਆ ਸੀ ਉੱਥੇ, ਉਹ ਗੁਲਸ਼ਤਰਾਨ ਜਿਹੜਾ ਇੱਥੇ ਆ ਕੇ ਲਾਇਆ ਸੀ। ਇਹ ਇਤਿਹਾਸ ਆ ਉਹਦਾ ਇੱਥੋਂ ਦਾ ਲਿਖਿਆ ਹੋਇਆ। ਬਹੁਤ ਗੱਲਾਂ ਇਹਦੇ ਨਾਲ ਜੁੜੀਆਂ ਹੋਈਆਂ ਵਾ, ਉਹ ਅਸੀਂ ਅੱਗੇ ਜਾ ਕੇ ਕਰਦੇ ਹਾਂ। ਇੱਥੇ ਉਹ ਛੱਲਾ ਤਾਂ ਨਹੀਂ ਹੈ, ਤੇ ਜਾਣਕਾਰੀ ਮੁਤਾਬਕ ਦਲਜੀਤ ਸਿੰਘ ਰੰਧਾਵਾ ਜਿਹੜੇ ਰਿਪੋਰਟਰ ਨੇ, ਉਹ ਇਸੇ ਪਿੰਡ ਵਿੱਚ ਰਹਿ ਰਹੇ ਨੇ।
ਉਹ ਕਹਿੰਦੇ ਵੀ ਉਹ ਜਿਹੜਾ ਛੱਲਾ ਉਹ ਜਿਵੇਂ ਆਮ ਮੁੰਦੀ ਵਰਗਾ, ਜਿਹੜਾ ਉਹ ਦੱਸਿਆ ਜਾਂਦਾ ਸੀ ਉਹ ਬੜਾ ਚਮਕਦਾ ਸੀ। ਹੁਣ ਭੰਮੀਪੁਰੇ ਦੇ ਵਿੱਚ ਮੈਥੋਂ ਆ ਕੇ ਪੁੱਛਿਆ ਵੀ ਭੰਮੀਪੁਰੇ ਦੇ ਵਿੱਚ ਪਿਆ। ਅਤੇ ਜਦੋਂ ਉਸ ਮਿਸਤਰੀ ਨੇ ਉਹ ਛੱਲਾ ਲਾਹਿਆ, ਮਹਾਰਾਜ ਨੇ ਕਿਹਾ ਵੀ ਕੁਝ ਮੰਗ, ਅਤੇ ਉਹ ਸੰਗ ਗਿਆ। ਉਹਨੇ ਕਿਹਾ ਵੀ ਕੀ ਮੰਗਣਾ, ਆਮ ਪਿੰਡਾਂ ਵਾਲਾ ਮਾਤੜ ਸੁਭਾਅ। ਮਹਾਰਾਜ ਨੇ ਫੇਰ ਕਿਹਾ ਵੀ ਮੰਗ ਲਾ ਕੁਛ, ਹੈ ਨਾ। ਅਤੇ ਉਸ ਸਮੇਂ ਉਹਨੇ ਜਦੋਂ ਮੰਗਿਆ, ਉਹਦਾ ਵਿਆਹ ਨਹੀਂ ਸੀ ਹੋਇਆ ਹੋਇਆ। ਇਹਨੇ ਕਿਹਾ ਵੀ ਤੇਰਾ ਵਿਆਹ ਨਹੀਂ ਹੁੰਦਾ, ਵੀ ਤੂੰ ਜਿਹੜਾ ਵੀ ਕਹਿ ਦੂੰ ਮਹਾਰਾਜ ਮੇਰਾ ਵਿਆਹ ਹੋ ਜੇ। ਮਹਾਰਾਜ ਤੋਂ ਮੰਗਿਆ, ਮਹਾਰਾਜ ਕਹਿੰਦਾ ਹੱਸ ਕੇ ਹੋਣਗੇ। ਅਤੇ ਉਹਦੇ ਕਹਿੰਦੇ ਵੀ ਦੋ ਹੋਏ ਵਿਆਹ, ਉਦੋਂ ਅਗਾਂਹ ਚੋਂ ਕਈਆਂ ਦੇ ਹੋਏ। ਅੱਜ ਇਹ ਪ੍ਰਚਾਰਕ ਬੋਲ ਰਹੇ ਨੇ ਜਾਂ ਕਹਿ ਰਹੇ ਨੇ ਵੀ ਇਸ ਤਰ੍ਹਾਂ ਅੱਜ ਵੀ ਹੁੰਦੇ ਨੇ, ਪਰ ਅੱਜ ਜਦੋਂ ਪਤਾ ਕਰਿਆ ਅਤੇ ਉਹਨਾਂ ਦਾ ਇਸ ਤਰ੍ਹਾਂ ਨਹੀਂ ਹੁੰਦਾ। ਦੇ ਆਧਾਰ 'ਤੇ ਆ। ਜਦੋਂ ਇਹ ਭੰਮੀਪੁਰੇ ਗਏ, ਉਹਨਾਂ ਦੇ ਪਰਿਵਾਰ ਵੀ ਜਿਹੜਾ ਉਸ ਮਿਸਤਰੀ ਦਾ ਪਰਿਵਾਰ ਸੀ। ਇੱਕ ਇੱਥੇ ਹੋਰ ਜਾਵੇ, ਇਹ ਮਹਾਰਾਜ ਨੇ ਇੱਕ ਇੱਥੇ ਵਰ ਦਿੱਤਾ ਸੀ, ਉਹ ਜਿਹੜਾ ਖਾਲੀ ਜਾਊਗਾ ਇੱਥੋਂ ਅਤੇ ਇੱਥੇ ਚੜ੍ਹ ਕੇ ਨਹੀਂ ਆ ਸਕਦਾ ਕੋਈ। ਜਦੋਂ ਕਹਿੰਦੇ ਸੋ ਉੱਨੀ ਸੌ ਪੈਂਹਠ 'ਚ ਜੰਗ ਲੱਗੀ ਹੈ, ਇੱਥੇ ਹਲਵਾਰਾ ਨਾਲ ਹੀ ਜਹਾਜ਼ਾਂ ਦਾ ਹਵਾਈ ਅੱਡਾ ਹੈ। ਪਾਕਿਸਤਾਨ ਨੇ ਕਹਿੰਦੇ ਬੰਬ ਸਿੱਟੇ ਅਤੇ ਮੰਨਿਆ ਜਾਂਦਾ ਕਹਿੰਦੇ ਵੀ ਇੱਥੇ ਹੀ ਡਿੱਗਿਆ ਬੰਬ, ਉਹ ਆਸੇ ਪਾਸੇ ਪਿੰਡ ਤਬਾਹ ਕਰਨੇ ਸੀ। ਉਹ ਕਹਿੰਦੇ ਇਹ ਤਾਂ ਬੱਦੋਵਾਲ ਦੇ ਕੋਲੇ ਨੇੜੇ ਤੇੜੇ ਇੱਥੇ ਬੱਦੋਵਾਲ ਹੈ, ਲੁਧਿਆਣਾ ਰੋਡ 'ਤੇ ਥੋੜ੍ਹੀ ਵਾਟ ਹੀ ਇੱਥੋਂ, ਉੱਥੇ ਜਾ ਕੇ ਕਹਿੰਦੇ ਡਿੱਗਿਆ। ਉੱਥੇ ਕਹਿੰਦੇ ਉਹ ਜਾ ਕੇ ਡਿੱਗਿਆ, ਇੱਥੋਂ ਬਚ ਗਿਆ ਵੀ ਚੜ੍ਹੀ ਆਵੇ ਉਤਰੀ ਆਵੇ। ਅਤੇ ਇੱਕ ਹੋਰ ਗੱਲ ਜਿਹੜੀ ਇੱਥੇ ਇਸ ਪਿੰਡ ਦੇ ਜਿਹੜੇ ਲੋਕ ਸੀ, ਜਦੋਂ ਮਹਾਰਾਜ ਇੱਧਰ ਆਏ, ਕਹਿੰਦੇ ਜਦੋਂ ਇੱਥੇ ਮਹਾਰਾਜ ਆਏ ਅਤੇ ਇੱਥੋਂ ਆ ਕੇ ਕੁਝ ਲੋਕਾਂ ਤੋਂ ਪੁੱਛਿਆ ਬਈ ਇਹ ਪਿੰਡ ਕਿਹੜਾ, ਮੋਹੀ ਪਿੰਡ ਆ? ਉਹ ਕਹਿੰਦੇ ਨਹੀਂ, ਇਹ ਮੋਹੀ ਨਹੀਂ ਗਾ, ਮੋਹੀ ਤਾਂ ਬਹੁਤ ਦੂਰ ਰਹਿ ਗਿਆ। ਅਤੇ ਮਹਾਰਾਜ ਇੱਕ ਫਿਰ ਵਾਰ ਵਾਰ ਜਿਵੇਂ ਇਹ ਆਹ ਜਗ੍ਹਾ ਜਿਹੜੀ ਹੈ, ਇਹ ਇੱਕ ਢੱਕੀ ਜਿਹੀ ਸੀ, ਢੱਕ ਪਲਾਟ ਜਿਹਾ ਸੀ, ਝਿੜੀ ਜਿਹੀ ਸੀ। ਇੱਥੇ ਇੱਕ ਨਿੱਕੀ ਜਿਹੀ ਛਪੜੀ ਸੀ, ਜਿਵੇਂ ਆਹ ਸਰੋਵਰ ਦਾ ਰੂਪ ਦੇ ਦਿੱਤਾ ਗਿਆ ਉਹਨੂੰ। ਅਤੇ ਉਹ ਛਪੜੀ ਅਤੇ ਜੰਗਲ ਜਾਂ ਜਿੱਥੇ ਵੀ ਮਹਾਰਾਜ ਹੁੰਦੇ ਸੀ, ਉਹ ਇਹੋ ਜਿਹੇ ਦਰੱਖਤਾਂ ਦੀ ਛਾਂ ਜਾਂ ਝਿੜੀਆਂ ਜਿਹੜੀਆਂ ਪਾਣੀ ਨਦੀ ਨਹਿਰਾਂ ਲੱਭਦੇ ਸਨ, ਜੰਗਲ ਹੈ ਨਾ, ਕਿਉਂਕਿ ਸੰਗਤ ਨੇ ਉੱਥੇ ਪਾਣੀ ਦੀ ਵੀ ਲੋੜ ਹੁੰਦੀ ਸੀ, ਛਾਂ ਦੀ ਵੀ ਲੋੜ ਹੁੰਦੀ ਸੀ, ਤੰਬੂ ਵਗੈਰਾ ਸੌਖੇ ਲੱਗ ਜਾਂਦੇ ਸੀ ਅਤੇ ਪਾਣੀ ਦੀ ਵੱਧ ਲੋੜ ਹੁੰਦੀ ਇਸ਼ਨਾਨ ਕਰਨ ਵਾਸਤੇ, ਪੀਣ ਵਾਸਤੇ, ਲੰਗਰ ਪਕਾਉਣ ਵਾਸਤੇ, ਹੋਰ ਬਹੁਤ ਚੀਜ਼ਾਂ ਵਾਸਤੇ।
ਫਿਰ ਉਹ ਇਹੋ ਜਿਹੀਆਂ ਜਗ੍ਹਾ ਮਹਾਰਾਜ ਲੱਭਦੇ ਹੁੰਦੇ ਸੀ। ਮਹਾਰਾਜ ਦਾ ਜੰਗਲਾਂ ਦੇ ਵਿੱਚ, ਝਿੜੀਆਂ ਦੇ ਵਿੱਚ, ਨਹਿਰਾਂ ਦੇ, ਦਰਿਆਵਾਂ ਦੇ ਕਿਨਾਰੇ ਐਵੇਂ ਜਿਹੜਾ ਉਹ ਲੱਭਦੇ ਹੁੰਦੇ ਸੀ। ਇਹ ਗੁਰਦੁਆਰਾ ਛੱਲਾ ਸਾਹਿਬ ਪਿੰਡ ਮੋਹੀ ਦੇ ਵਿੱਚ, ਮੁੱਲਾਂਪੁਰ ਤੋਂ ਕੋਈ ਦੂਰੀ 'ਤੇ ਹੀ ਆ। ਹਾਂਜੀ, ਅਸੀਂ ਇੱਥੇ ਇੱਥੇ ਵਿਚਰ ਰਹੇ ਸੀ। ਇਹ ਵੀਰ ਜੀ ਪਿੰਡ ਮੋਹੀ ਤੇ ਉਹਨੇ ਬਾਣੇ ਵਿੱਚ ਇੱਥੇ ਰੰਗ ਦੀ ਸੇਵਾ ਨਿਭਾ ਰਹੇ ਦੇ ਨਾਲ ਵੀ ਜਿੰਨੇ ਬਾਣੇ ਦੇ ਵਿੱਚ ਲੱਗੇ ਹੋਏ ਨੇ। ਵੀਰ ਜੀ, ਕੀ ਨਾਮ ਹੈ ਤੁਹਾਡਾ?
ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਜੀ ਕੀ ਫਤਿਹ।
ਸਾਡਾ ਨਾਮ ਬਲਵਿੰਦਰ ਸਿੰਘ ਜੀ ਹੈ ਜੀ।
ਹਾਂਜੀ ਵੀਰ ਜੀ, ਕਿੰਨੇ ਸਮੇਂ ਤੋਂ ਇੱਥੇ ਰਹਿ ਰਹੇ ਹੋ ਤੁਸੀਂ?
ਇੱਥੇ ਹੀ ਤਿੰਨ ਸਾਲ ਤੋਂ ਰਹਿ ਰਹੇ।
ਤਿੰਨ ਸਾਲ ਤੋਂ। ਪਹਿਲਾਂ ਕ-
ਪਹਿਲਾਂ ਸੀਗੇ ਪਿੰਡ ਹੀ ਪਹਿਲਾਂ ਸੀ, ਖੰਡੂਰ ਆ ਪਿੰਡ।
ਖੰਡੂਰ ਪਿੰਡ ਹੈ ਨਾ?
ਇੱਥੇ ਬਾਬਾ ਜੀ ਨਾਲ ਮੁਲਾਕਾਤ ਹੋਈ ਸੀ।
ਅੱਛਾ।
ਸੰਥਿਆ ਕਰਦੇ ਨਾਲ।
ਠੀਕ ਆ ਜੀ। ਇੱਥੇ ਕੀ ਅ, ਤੁਹਾਡੇ ਮੁਤਾਬਕ ਹੋਰ ਕੋਈ ਜਾਣਕਾਰੀ ਛੱਲਾ ਸਾਹਿਬ ਜਾ ਕੇ ਚੜ੍ਹੀ ਜਾਵੇ, ਉਤਰੀ ਜਾਵੇ, ਜਾਂ ਹੋਰ ਕੋਈ ਇੱਥੋਂ ਦੀ ਕੋਈ ਇਤਿਹਾਸਕ ਗੱਲ ਹੋਵੇ ਮਹਾਰਾਜ ਦੇ ਨਾਲ ਜੁੜੀ?
ਇੱਥੋਂ ਹੀ ਜਦੋਂ ਮਹਾਰਾਜ ਜੀ ਅਨੰਦਪੁਰ ਸਾਹਿਬ ਤੋਂ ਚਾਲਾ ਪਾਇਆ ਸੀ ਮਹਾਰਾਜ ਨੇ, ਉਦੋਂ ਜਾਂਦੇ ਜਾਂਦੇ ਇੱਥੋਂ ਦੀ ਮਹਾਰਾਜ ਜੀ ਆਏ ਸੀਗੇ।
ਹਾਂਜੀ।
ਤੇ ਮਹਾਰਾਜ ਦੇ ਸੱਲਾ ਹੱਥ ਦੇ ਵਿੱਚ ਫਸ ਗਿਆ ਸੀ।
ਗੁਲ ਸ਼ਤਰਾਨ ਕਹਿੰਦੇ ਸੀ।
ਹਾਂਜੀ, ਉਹ ਸੀਗਾ ਜੀ ਆਪਣੇ, ਫਿਰ ਉਹਨਾਂ ਨੇ ਪਾਤਸ਼ਾਹ ਜੀ ਇੱਥੋਂ ਕੱਟਿਆ ਸੀ।
ਅੱਛਾ ਜੀ, ਕੱਟਤਾ ਸੀ ਨਾ, ਦਰਦ ਵੀ ਨਹੀਂ ਸੀ ਹੋਇਆ।
ਹਾਂਜੀ।
ਤੇ ਉਹਨਾਂ ਦੇ ਪਰਿਵਾਰ ਕਿੱਥੇ ਰਹਿੰਦੇ ਨੇ?
ਉਹਨਾਂ ਦੇ ਪਰਿਵਾਰ ਜੀ ਇਸ ਟਾਈਮ ਤਾਂ ਭੰਮੀਪੁਰੇ ਦੇ ਆ।
ਪੰਮੀਪੁਰ ਰਹਿ ਰਹੇ ਨੇ।
ਭੰਮੀਪੁਰੇ ਦੇ ਉਹਨਾਂ ਦੇ, ਉਹ ਭੰਮੀਪੁਰ ਦੇ ਇੱਥੇ ਚੱਲ ਕੇ ਆਏ, ਉਹ ਦਿਖਾਣ ਸੀਗੇ।
ਅੱਛਾ ਅੱਛਾ।
ਇੱਥੇ ਰਹਿੰਦੇ।
ਹੁਣ ਇੱਥੇ
ਉਹਨਾਂ ਦੇ ਬਾਹਰ ਹੀ ਆ ਪਰਿਵਾਰ ਸਾਰਾ।
ਠੀਕ ਆਉਂਦੇ ਇੱਥੇ?
ਨੂੰ ਆਉਂਦੇ ਹੁੰਦੇ ਜੀ।
ਤੇ ਇੱਥੇ ਆ ਜਿਹੜੀ ਅ, ਸੰਤਾਂ ਦੀ ਮਹਾਂਪੁਰਸ਼ਾਂ ਦੀ ਜਗ੍ਹਾ ਇੱਥੇ?
ਇਹਨਾਂ ਦੀ ਇਹ ਸੱਤ ਮਹੀਨੇ ਬਰਸੀ ਹੈ ਜੀ ਇਹ।
ਅੱਛਾ, ਇਹ ਹੋਰ ਜਗ੍ਹਾ ਤੋਂ ਨੇ?
ਕੁਟੀਆ ਆਪਣੇ ਹੁੰਦੀ ਸੀ, ਲਾਇਬ੍ਰੇਰੀ ਹੁੰਦੀ ਸੀ।
ਹਾਂਜੀ।
ਬਾਣੀ ਦੀ ਸੰਥਿਆ, ਕਿਤਾਬਾਂ ਪੜ੍ਹਾਈ, ਸਿੱਖਿਆ ਦਿੰਦੇ।
ਹਾਂਜੀ। ਉਹ ਬਾਬਾ ਜੀ ਕਿੱਥੋਂ ਸਨ ਜਿਹੜੇ ਪਹਿਲਾਂ?
ਇੱਥੋਂ ਮੋਹੀ ਤੋਂ ਹੀ ਸੀਗੇ ਜੀ।
ਉਹੀ ਤੋਂ। ਹੁਣ ਕੌਣ ਰਹਿ ਰਿਹਾ ਇੱਥੇ?
ਸੰਤ ਇੱਥੋਂ ਮੋਹੀ ਤੋਂ ਹੀ।
ਹੁਣ ਕੌਣ ਰਿਹਾ ਇੱਥੇ? ਇੱਥੇ ਰਹਿ ਰਿਹਾ?
ਹੁਣ ਬਸ ਖੁੱਲ੍ਹਾ ਹੀ ਹੈ ਜੀ।
ਖੁੱਲ੍ਹਾ ਹੀ ਹੈ ਜੀ।
ਹਾਂਜੀ।
ਯਾਨੀ ਕਿ ਸੇਵਾਦਾਰੀ ਸੇਵਾ ਕਰਦੇ ਹੋ ਤੇ ਨਾਲ ਸਕੂਲ ਆ ਹਨਾ?
ਹਾਂਜੀ, ਜਿਵੇਂ ਜੀ, ਸਕੂਲ ਹੈ ਜੀ।
ਠੀਕ ਹੈ ਜੀ, ਬਹੁਤ ਧੰਨਵਾਦ ਜੀ ਤੁਹਾਡਾ।
ਵਾਹਿਗੁਰੂ।
ਵਾਹਿਗੁਰੂ ਜੀ ਕੀ ਫਤਿਹ। ਇਹ ਸਕੂਲ ਹੈ camp Khalsa senior secondary school, Mint Gurmanjeet Sarmohi. ਇਸ ਤਰ੍ਹਾਂ ਇਹ ਇਤਿਹਾਸ ਹੈ ਇਸ ਗੁਰੂ ਘਰ ਦਾ। ਪਹਿਲਾਂ ਤਾਂ ਸੰਗਤ ਇੱਥੇ ਨਹੀਂ ਸੀ, ਇੰਨੇ ਆਹ ਬਿਲਡਿੰਗ ਵੀ ਨਹੀਂ ਸੀ ਬਣੀ ਹੋਈ ਜਦੋਂ ਪਹਿਲਾਂ ਆਉਂਦੇ ਸੀ। ਹੁਣ ਤਾਂ ਬਿਲਡਿੰਗ ਬਣ ਰਹੀ ਹੈ, ਚਹਿਲ ਪਹਿਲ ਹੈਗੀ ਸਿੱਖਾਂ ਦੀ। ਪਰ ਜਿਹੜੇ ਇਤਿਹਾਸਕ ਗੁਰਦੁਆਰੇ ਹੁੰਦੇ ਆ, ਅਸਲ ਦੇ ਵਿੱਚ ਜਿਹੜੇ ਇਤਿਹਾਸਕ ਗੁਰਦੁਆਰੇ ਹੁੰਦੇ ਆ, ਉਹਨਾਂ ਦੇ ਵਿੱਚ ਸਾਡੇ ਸੰਗਤ ਬਹੁਤ ਘੱਟ ਜੁੜਦੀ ਆ, ਜਾਂਦੇ ਹੋਰ ਤਰੀਕੇ ਨਾਲ ਜੁੜ ਜਾਂਦੇ। ਸਾਡੇ ਲੋਕ ਜਿਹੜੇ ਡੇਰਿਆਂ ਡੂਰਿਆਂ ਦੇ ਵਿੱਚ ਵਾਲੇ, ਜਿੱਥੇ ਕੋਈ ਕੋਈ ਗੱਲ ਕਹਿ ਦਿੱਤੀ ਜਾਏ ਵੀ ਹਾਂ ਇੱਥੇ ਆਹ ਹੁੰਦਾ ਜੀ, ਆਹ ਮਿਲਦਾ, ਮੁੰਡਾ ਮਿਲਦਾ ਇੱਥੇ, ਉੱਥੇ ਲੋਕ ਬਹੁਤ ਜੁੜਦੇ ਆ। ਸੋ ਇਹੋ ਜਿਹੇ ਧਾਰਮਿਕ ਸਥਾਨਾਂ ਦੇ ਨਾਲ ਵੀ ਜੁੜਨਾ ਚਾਹੀਦਾ। ਸਾਡੀ ਦੇਖ ਰੇਖ ਹੋਣੀ ਚਾਹੀਦੀ ਹੈ, ਸਾਨੂੰ ਪਤਾ ਹੋਣਾ ਚਾਹੀਦਾ, ਬੱਚਿਆਂ ਨੂੰ ਦਿਖਾਉਣਾ ਚਾਹੀਦਾ ਤਾਂ ਕਿ ਅਸੀਂ ਆਪਦੇ ਇਤਿਹਾਸ ਤੋਂ ਜਾਣੂ ਹੋ ਸਕੀਏ। ਅਤੇ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।